CP 67 mall Mohali ਦੇ ਬਾਹਰ ਖੜ੍ਹੇ ਹਾਂ, ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਥੋੜੀ ਹੀ ਦੇਰ ਹੋਈ ਹੈ ਔਰ ਜੋ ਦੱਸਿਆ ਜਾ ਰਿਹਾ ਹੈ ਕਿ ਇੱਕ ਤੋਂ ਡੇਢ ਦਰਜਨ ਗੋਲੀਆਂ ਇੱਥੇ ਲਗਾਤਾਰ ਜਿਹੜਾ ਚੱਲੀਆਂ ਨੇ। ਰੇਤੇ ਨਾਲ ਜਿਹੜਾ ਉਸ ਚੀਜ਼ ਨੂੰ ਢੱਕ ਦਿੱਤਾ ਗਿਆ। ਬਲੱਡ ਸਪੌਟ ਹੈਗਾ ਇਹ, ਤੁਸੀਂ ਦੇਖ ਸਕਦੇ ਹੋ, ਜਿੱਥੋਂ ਹਾਲੇ ਵੀ ਕੁਝ ਜਿਹੜੇ ਹੈਗੇ ਨੇ ਨਿਸ਼ਾਨ ਬਲੱਡ ਸਪੌਟ ਦੇ ਰਹਿ ਗਏ ਨੇ। ਸੋ ਹਾਲੇ ਤੱਕ ਤਾਂ ਇਹੀ ਖਬਰਾਂ mohali ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਆਉਂਦੀਆਂ ਸੀ ਕਿ punjab police ਨੇ ਕਿਸੇ ਗੈਂਗਸਟਰ ਦਾ ਐਨਕਾਊਂਟਰ ਕਰ ਦਿੱਤਾ, ਗੈਂਗਸਟਰ ਜਦੋਂ ਭੱਜਣ ਲੱਗਿਆ ਸੀ। ਪਰ ਅੱਜ ਇੱਕ ਹੋਰ ਇਦਾਂ ਦੀ ਘਟਨਾ ਹੋਈ ਹੈ, ਇੱਕ ਗੈਂਗਸਟਰ ਹੀ ਮਾਰਿਆ ਗਿਆ, ਪਰ ਉਹਨੂੰ ਮਾਰ ਕੋਈ ਉਹਦਾ ਵਿਰੋਧੀ ਗਿਆ, ਉਹਦਾ ਕੋਈ ਜਿਹੜਾ ਬਦਲੇ ਦੀ ਭਾਵਨਾ ਰੱਖ ਰਿਹਾ ਸੀ, ਉਹ ਮਾਰ ਗਿਆ। ਬਿਲਕੁਲ ਠੀਕ CP 67 mall Mohali ਦੇ ਬਾਹਰ ਖੜ੍ਹੇ ਹਾਂ, ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਥੋੜੀ ਹੀ ਦੇਰ ਹੋਈ ਹੈ ਔਰ ਜੋ ਦੱਸਿਆ ਜਾ ਰਿਹਾ ਹੈ ਕਿ ਇੱਕ ਤੋਂ ਡੇਢ ਦਰਜਨ ਗੋਲੀਆਂ ਇੱਥੇ ਲਗਾਤਾਰ ਜਿਹੜਾ ਚੱਲੀਆਂ ਨੇ। ਬਕਾਇਦਾ ਤੁਹਾਨੂੰ ਦਿਖਾਵਾਂਗੇ, ਇੱਥੇ ਰੇਤੇ ਨਾਲ ਜਿਹੜਾ ਉਸ ਚੀਜ਼ ਨੂੰ ਢੱਕ ਦਿੱਤਾ ਗਿਆ। ਬਲੱਡ ਸਪੌਟ ਹੈਗਾ ਇਹ, ਤੁਸੀਂ ਦੇਖ ਸਕਦੇ ਹੋ, ਜਿੱਥੋਂ ਹਾਲੇ ਵੀ ਕੁਝ ਜਿਹੜੇ ਹੈਗੇ ਨੇ ਨਿਸ਼ਾਨ ਬਲੱਡ ਸਪੌਟ ਦੇ ਰਹਿ ਗਏ ਨੇ। ਤੁਹਾਨੂੰ ਇਹ ਨਜ਼ਰ ਵੀ ਆ ਰਹੇ ਨੇ ਸਾਰੇ, ਇਹ ਬਲੱਡ ਸਪੌਟ ਹੈ। ਔਰ ਕਿਹਦਾ ਇੱਥੇ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਦਿਨ ਦਹਾੜੇ। ਤਕਰੀਬਨ ਜੇ ਦੇਖਿਆ ਜਾਵੇ ਤਾਂ ਇਹ 12:30 1 ਵਜੇ ਦੇ ਅਰਾਊਂਡ ਇਹ ਘਟਨਾ ਨੂੰ ਇੱਥੇ ਅੰਜਾਮ ਦਿੱਤਾ ਗਿਆ। ਇਹ ਸਾਰਾ ਉਹ ਬਲੱਡ ਸਪੌਟ ਹੈ ਜਿਹਨੂੰ ਰੇਤੇ ਨਾਲ ਕਵਰ ਵੀ ਕੀਤਾ ਗਿਆ। ਔਰ ਜੋ ਦੱਸਿਆ ਜਾ ਰਿਹਾ ਹੈ ਕਿ ਜੰਮੂ ਦਾ ਰਹਿਣ ਵਾਲਾ ਗੈਂਗਸਟਰ ਹੀ ਸੀਗਾ ਰਾਜੇਸ਼ ਡੋਗਰਾ ਉਰਫ ਮੌਨ। ਸਕਾਰਪੀਓ ਦੇ ਵਿੱਚ ਜਿਹੜੇ ਉਹਦੇ ਕਾਤਲ ਆਉਂਦੇ ਨੇ, ਕਾਤਲ ਆ ਕੇ ਉਹਨੂੰ ਇੱਥੇ ਘੇਰਾ ਪਾ ਲੈਂਦੇ ਨੇ ਔਰ ਇੱਥੇ ਖੜੇ ਨੂੰ ਦਨਾ ਦਨ ਦਨਾ ਦਨ ਗੋਲੀਆਂ ਮਾਰਦੇ। ਦੱਸਿਆ ਜਾ ਰਿਹਾ ਬਈ ਇੱਕ ਤੋਂ ਡੇਢ ਦਰਜਨ ਗੋਲੀਆਂ ਦੇ ਫਾਇਰ ਉਸ 'ਤੇ ਕੀਤੇ ਜਾਂਦੇ ਨੇ। ਭਾਵ ਸਕਾਰਪੀਓ 'ਚ ਆਏ ਕਾਤਲ ਹਮਲਾਵਰ ਧਾਰ ਕੇ ਆਏ ਸਨ ਕਿ ਰਜੇਸ਼ ਡੋਗਰਾ ਸੁੱਕਾ ਨਹੀਂ ਬਚਣਾ ਚਾਹੀਦਾ, ਜਿਉਂਦਾ ਨਹੀਂ ਜਾਣਾ ਚਾਹੀਦਾ, ਤੇ ਤੜਾ ਤੜ ਤੜਾ ਤੜ ਇੱਥੇ ਗੋਲੀਆਂ ਦੀ ਆਪਾਂ ਕਹੀਏ ਬਰਸਾਤ ਹੀ ਹੁੰਦੀ ਹੈ। ਔਰ ਕਿੱਡਾ ਬਲੱਡ ਤੁਹਾਨੂੰ ਪੂਰੀ ਇੱਥੇ ਨਜ਼ਰ ਵੀ ਆ ਰਿਹਾ ਹੈਗਾ। ਰਾਜੇਸ਼ ਡੋਗਰਾ ਉਰਫ ਮੌਨ ਉਹਦਾ ਨਾਮ ਦੱਸਿਆ ਜਾ ਰਿਹਾ ਗੈਂਗਸਟਰ ਦਾ, ਜਿਹਨੂੰ ਇੱਥੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ, ਕਤਲ ਕੀਤਾ ਗਿਆ। ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਤੇ ਜ਼ਰੂਰ ਸਵਾਲ ਖੜੇ ਹੋ ਰਹੇ ਨੇ ਕਿ ਇੰਨਾ ਵੀ ਖੌਫ ਜਿਹੜਾ ਕਾਤਲਾਂ ਵਿੱਚ ਜਾਂ ਗੈਂਗਸਟਰਾਂ ਵਿੱਚ ਇਹ ਨਹੀਂ ਰਹਿ ਗਿਆ ਕਿ ਉਹ ਕੋਈ ਦਿਨ ਢਲਣ ਦਾ, ਰਾਤ ਦਾ ਕਿਸੇ ਹੋਰ ਅਜਿਹੀ ਥਾਂ ਦਾ ਇੰਤਜ਼ਾਰ ਕਰਨ ਜਿੱਥੇ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਜਾਵੇ, ਜਿੱਥੇ ਦਿਲ ਕਰਦਾ। ਪੂਰੀ ਭੀੜ ਭੜੱਕੇ ਵਾਲੀ ਥਾਂ ਹੈ, ਬਹੁਤ mall ਤੁਸੀਂ ਦੇਖ ਰਹੇ ਹੋ ਕਿੱਡਾ ਵੱਡਾ ਹੈਗਾ। ਇੱਥੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈਗਾ CP 67 mall ਦੇ ਬਾਹਰ। ਔਰ ਇਹ ਹਾਲੇ ਪੁਲਿਸ ਦੀ ਜਾਂਚ ਦਾ ਵਿਸ਼ਾ ਹੈਗਾ, ਕਿਉਂਕਿ ਸਕਾਰਪੀਓ ਗੱਡੀ ਜੋ CCTVs ਤੋਂ ਪੁਲਿਸ ਨੂੰ ਮਦਦ ਮਿਲੀ ਉਹਦੇ ਆਧਾਰ ਤੇ mohali ਨੂੰ ਸੀਲ ਕੀਤਾ ਗਿਆ, ਚੰਡੀਗੜ੍ਹ ਦੇ ਬਾਰਡਰ ਸੀਲ ਕੀਤੇ ਗਏ ਨੇ ਔਰ ਕੋਸ਼ਿਸ਼ ਪੂਰੀ ਜਾਰੀ ਹੈਗੀ ਹੈ ਕਿ ਗੱਡੀ ਨੂੰ ਕਾਬੂ ਕੀਤਾ ਜਾਵੇ, ਹਮਲਾਵਰਾਂ ਨੂੰ, ਕਾਤਲਾਂ ਨੂੰ ਕਾਬੂ ਕੀਤਾ ਜਾਵੇ। ਔਰ ਇਸ ਚੀਜ਼ ਨੂੰ ਘੋਖਿਆ ਜਾ ਰਿਹਾ ਹੱਲੇ ਕਿ ਜਿਹੜਾ ਇਹ ਕਤਲ ਕੀਤਾ ਗਿਆ ਕਿਸੇ ਗੈਂਗ ਵੱਲੋਂ, ਇੱਕ ਗੈਂਗ ਦੇ ਗੈਂਗਸਟਰ ਵੱਲੋਂ ਦੂਜੇ ਗੈਂਗਸਟਰ ਦਾ ਕੀਤਾ ਗਿਆ, ਕਰਵਾਇਆ ਗਿਆ ਜਾਂ ਉਹਦੀ ਕੋਈ ਨਿੱਜੀ ਦੁਸ਼ਮਣੀ ਸੀ। ਗੈਂਗ ਰਿਵਾਈਵਲਰੀ ਜਿਹੜੀ ਆਪਸ ਚੱਲਦੀ ਆ ਰਹੀ ਹੈ, ਗੈਂਗਵਾਰ ਜਿਹੜੀ ਚੱਲਦੀ ਆ ਰਹੀ ਹੈ, ਉਹਦੇ ਤਹਿਤ ਇਹਨੂੰ ਅੰਜਾਮ ਦਿੱਤਾ ਗਿਆ ਜਾਂ ਕੋਈ ਹੋਰ ਵਜ੍ਹਾ ਸੀ। ਪਰ ਫੇਰ ਦੱਸ ਰਹੇ ਹਾਂ, ਰਾਜੇਸ਼ ਡੋਗਰਾ ਉਰਫ ਮੋਨ ਜੰਮੂ ਦਾ ਰਹਿਣ ਵਾਲਾ ਇਹ ਸੀਗਾ, ਗੈਂਗਸਟਰ ਦਾ ਪਿਛੋਕੜ ਦੱਸਿਆ ਜਾ ਰਿਹਾ। ਇੱਥੇ ਘੇਰ ਕੇ ਜਿਹੜੇ ਤੁਹਾਨੂੰ ਸਰਕਲ 'ਚ ਦਿਖ ਰਹੇ ਨੇ ਜਾਂ ਬਲੱਡ ਦੇ ਡਾਟਸ ਦਿਖ ਰਹੇ ਨੇ ਇੱਥੇ ਤੁਹਾਨੂੰ, ਸਾਰੇ ਇੱਥੇ ਮੌਕੇ ਤੇ ਗਿਰੇ ਹੋਏ ਨੇ। ਇੱਥੇ ਤਕਰੀਬਨ ਅੰਜਾਮ ਦਿੱਤਾ ਜਾਂਦਾ ਔਰ ਜਿਹੜੇ ਸਕਾਰਪੀਓ ਦੇ ਵਿੱਚ ਉਹਦੇ ਕਾਤਲ ਆਉਂਦੇ ਨੇ ਹਮਲਾ, ਉਸ 'ਤੇ ਲਗਾਤਾਰ ਗੋਲੀਆਂ ਦੀ ਬਰਸਾਤ ਹੁੰਦੀ ਹੈ। ਇੱਥੇ ਹੀ ਉਹ ਆਪਣਾ ਗਿਰਦਾ, ਉਹਦਾ ਖੂਨ ਜਿਹੜਾ ਤੁਸੀਂ ਦੇਖ ਰਹੇ ਹੋ ਕਿੰਨਾ ਸਾਰਾ ਗਿਰਿਆ ਹੋਇਆ। ਔਰ ਯਕੀਨਨ ਜੇਕਰ 15-18 ਗੋਲੀਆਂ ਵੱਜੀਆਂ ਨੇ, ਜਿਉਂਦਾ ਤਾਂ ਉਹ ਨਹੀਂ ਬਚਿਆ ਹੋਵੇਗਾ, ਮੌਤ ਉਹਦੀ ਹੋ ਚੁੱਕੀ ਹੈਗੀ ਹੈ। ਤੇ ਇੱਥੇ ਹੀ ਮਾਰ ਕੇ, ਔਰ ਸੜਕ ਦੇਖੋ ਮੇਨ ਰੋਡ ਦੇ ਉੱਪਰ 67 ਸੈਕਟਰ ਜਿਹੜੀ mall CP 67 ਦੇ ਬਾਹਰ ਮੇਨ ਰੋਡ ਦੇ ਉੱਪਰ ਜਿਹੜੀ ਇਹ ਸੜਕ ਹੈਗੀ ਹੈ 67, 66, 66 ਏ, ਉਸ ਤੋਂ ਬਾਅਦ 80, 81, 82 ਦੀ ਰੋਡ ਹੈ ਜਿਹੜੀ ਇਹ ਜਾਂਦੀ ਹੈਗੀ ਹੈ। ਔਰ ਕਈ ਲੋਕ ਜਿਹੜੇ ਇਸ ਚੀਜ਼ ਦੇ ਚਸ਼ਮਦੀਦ ਵੀ ਬਣੇ ਨੇ। ਸਾਹਮਣੇ ਕੌਣ ਕੌਣ ਆਉਂਦਾ ਇਹ ਜ਼ਰੂਰ ਦੇਖਣਾ ਬਾਕੀ ਹੋਏਗਾ। ਕਈ ਕਹਿ ਰਹੇ ਨੇ, ਕਿਉਂਕਿ ਦਿਨ ਦਹਾੜੇ mall ਦੇ ਵਿੱਚ ਬਥੇਰੀ ਦੁਨੀਆ ਆਈ ਹੁੰਦੀ ਹੈ, ਤੇ ਕਈ ਕਹਿ ਰਹੇ ਨੇ ਅਸੀਂ ਇੱਥੇ ਹੀ ਸੀਗੇ ਜਦੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ ਇੱਕ ਵਾਰ ਫੇਰ ਦਿਖਾ ਰਹੇ ਹਾਂ, CP 67 mall ਦੇ ਬਾਹਰ ਜੰਮੂ ਦੇ ਰਹਿਣ ਵਾਲੇ ਜੋ ਦੱਸਿਆ ਜਾ ਰਿਹਾ ਰਜੇਸ਼ ਡੋਗਰਾ ਗੈਂਗਸਟਰ ਸੀ। ਰਜੇਸ਼ ਡੋਗਰਾ ਉਰਫ ਮੌਨ ਦਾ ਕਤਲ ਇੱਥੇ ਗੋਲੀਆਂ ਮਾਰ ਕੇ ਕਰ ਦਿੱਤਾ ਗਿਆ। ਪੁਲਿਸ ਵੱਲੋਂ ਕੋਸ਼ਿਸ਼ਾਂ ਜਾਰੀ ਨੇ। ਇੱਕ ਸਕਾਰਪੀਓ ਗੱਡੀ 'ਚ ਕਾਤਲ ਆਏ ਦੱਸੇ ਜਾ ਰਹੇ ਨੇ, ਉਹਨਾਂ ਨੂੰ ਫੜਨ ਸ਼ਹਿਰ ਨੂੰ ਸੀਲ ਕੀਤਾ ਗਿਆ। ਤੇ ਕਿੰਨੀ ਕੁ ਛੇਤੀ ਪੁਲਿਸ ਨੂੰ ਕਾਮਯਾਬੀ ਮਿਲਦੀ ਹੈ, ਕਤਲ ਦੀ ਵਜ੍ਹਾ ਕੀ ਹੈ, ਕੋਈ ਨਿੱਜੀ ਦੁਸ਼ਮਣੀ ਹੈ ਜਾਂ ਗੈਂਗ ਕਲਚਰ ਦੇ ਚਲਦੇ ਨੂੰ ਮਾਰਿਆ ਗਿਆ, ਇਹ ਸਵਾਲ ਪੁਲਿਸ ਲਈ ਵੀ ਹਲੇ ਬਰਕਰਾਰ ਨੇ ਤੇ ਪੁਲਿਸ ਵੱਲੋਂ ਕੋਸ਼ਿਸ਼ਾਂ ਜਾਰੀ ਨੇ ਛੇਤੀ ਤੋਂ ਛੇਤੀ ਕਾਤਲਾਂ ਨੂੰ ਫੜਿਆ ਜਾਵੇ।
ਲਈ ਇੱਥੋਂ ਵਾਕ ਕਰਦੇ ਆ ਰਹੇ ਸੀਗੇ, ਉਹਨਾਂ ਚੋਂ ਇੱਕ ਨੂੰ ਅਸੀਂ ਫੜ ਲਿਆ।
ਓਕੇ,
ਲੱਗਦਾ ਇਹ ਹੈ ਕਿ ਇਹ ਆਪਸ ਦੀ ਕੋਈ ਗੈਂਗ ਰਾਈਵਲਰੀ ਸੀਗੀ।
ਠੀਕ ਹੈ।
ਸੋ ਉਹਦੀ ਪੁੱਛਗਿੱਛ ਹੁਣ ਕਰ ਰਹੇ ਹਾਂ। ਜਿਹੜਾ ਬੰਦਾ ਨਾਲ ਸੀ ਇਹਨਾਂ ਦਾ, ਜਿਹੜੇ ਮਾਰਨ ਵਾਲੇ ਵੀ ਉਹ ਵੀ ਗੈਂਗ, ਉਹ ਇਹ ਸਾਰੇ ਹੀ ਜਿਹੜੇ ਪੰਜਾਬ ਦੇ ਨਹੀਂ, ਇਹ J&K ਦੇ ਮੋਸਟਲੀ ਨੇ,
ਠੀਕ ਹੈ।
ਗੱਡੀਆਂ ਵੀ ਜੰਮੂ ਕਸ਼ਮੀਰ ਨੰਬਰ ਸੀ।
ਕਿਉਂਕਿ ਜੰਮੂ ਕਸ਼ਮੀਰ ਦੇ ਆ। ਔਰ ਇਹਨਾਂ ਦੀ ਜਿਹੜਾ ਫੜਿਆ ਗਿਆ ਹੈਗਾ ਇੱਕ ਬੰਦਾ, ਉਹਦੀ ਪੁੱਛਗਿੱਛ ਕਰਦੇ ਆ, ਉਹਦੇ ਖਿਲਾਫ ਵੀ 8 ਮੁਕੱਦਮੇ ਨੇ।
ਜਿਸ ਤਰ੍ਹਾਂ ਸਰ ਇਹ ਸਾਹਮਣੇ ਆਈ ਹੈ ਸਰ, ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਜੋ ਮਰਿਆ ਉਸਦੇ ਖਿਲਾਫ ਵੀ ਹੈਗਾ ਕੁਝ ਕ੍ਰਿਮੀਨਲ ਮੁਕੱਦਮਾ?
ਰਾਜੇਸ਼ ਡੋਗਰਾ ਵੀ ਦੱਸਿਆ ਜਾ ਰਿਹਾ ਹੈ ਕਿ ਗੈਂਗਸਟਰ ਹੈ, ਥੋੜੇ ਦਿਨ ਪਹਿਲਾਂ ਹੀ ਇਹ ਜੇਲ੍ਹ ਤੋਂ ਬਾਹਰ ਆਇਆ ਸੀਗਾ, ਰਾਜੇਸ਼ ਡੋਗਰਾ ਉਰਫ ਮੋਹਨ।
ਕਿਉਂਕਿ ਜਿਹੜਾ ਇਹਦੇ ਨਾਲ ਇੱਕ ਵਿਅਕਤੀ ਸੀਗਾ ਜਿਹੜਾ ਨਾਲ ਸੀਗਾ, ਉਹਨੂੰ ਅਸੀਂ ਫੜ ਲਿਆ ਹੈਗਾ। ਸੋ ਉਹਦੇ ਖਿਲਾਫ ਵੀ 8 ਮੁਕੱਦਮੇ ਨੇ ਔਰ ਇਹ ਬਿਲਕੁਲ ਕਲੈਰਿਟੀ ਦੇ ਨਾਲ ਹੈ ਕਿ ਇਹ ਜਿਹੜਾ ਇਹ ਗੈਂਗ ਵਾਰ ਟਾਈਪ ਸੀਗੀ ਔਰ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਸੀਗੇ। ਹੁਣ ਉਹ ਜਿਹੜਾ ਉਹਦੇ ਤੋਂ ਪੁੱਛਗਿੱਛ ਦੇ ਨਾਲ ਉਹ ਸਾਨੂੰ ਸਾਰਾ ਕਨਸੈਪਟ ਔਰ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਕਲੀਅਰ ਹੋ ਗਈਆਂ ਨੇ ਔਰ ਬਾਕੀ ਜਿਹੜੀਆਂ ਸਟੇਟਸ, ਨੇਬਰਿੰਗ ਸਟੇਟਸ ਹੈ, J&K ਹੈ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇਨਫੋਰਮ ਕਰਤਾ ਹੈ ਔਰ ਇੱਕ ਜਿਹੜੀ ਗੱਡੀ ਤੇ ਇਹ ਆਏ ਸੀ, ਉਹ ਅਸੀਂ ਕਬਜ਼ੇ 'ਚ ਲੈ ਲਈ ਹੈ।
ਓਕੇ।
ਮੋਬਾਈਲਸ ਵਗੈਰਾ ਇਹਨਾਂ ਤੇ ਦੇਖ ਲਿਆ। ਉਹ ਸੋ ਟੈਕਨੀਕਲ ਔਰ ਬਾਕੀ ਜਿਹੜਾ ਸਾਰਾ ਹੈਗਾ, ਉਹਦੇ ਤੋਂ ਅਸੀਂ ਜਿਹੜੀ ਸਾਰੀ ਇਨਫੋਰਮੇਸ਼ਨ ਮਿਲ ਜਾਏਗੀ।
ਸਰ, ਦੋ ਗੱਡੀਆਂ ਦੱਸੀ ਜਾ ਰਹੀ ਹੈ ਕਿ ਸਕਾਰਪੀਓ ਜੇਕੇ ਨੰਬਰ ਤੇ ਇੱਕ ਚੰਡੀਗੜ੍ਹ ਨੰਬਰ।
ਜੀ।
ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਆਈ? ਗੱਡੀ ਤੁਸੀਂ ਕਿਆ ਕਬਜ਼ੇ 'ਚ ਲੈ ਲਈ?
ਬਿਲਕੁਲ ਨਹੀਂ, ਇਹ ਥਰਡ ਗੱਡੀ ਹੈ ਜਿਹੜੀ ਕਿ
ਇਹਦੇ ਵਿੱਚ ਇਹ ਆਈ ਸੀ?
ਜਿਹਦੇ ਵਿੱਚ ਇਹ ਆਏ ਸੀਗੇ।
ਓਕੇ।
ਉਹਨਾਂ ਦਾ ਇਹ ਵੀ ਬੇਸਿਕਲੀ ਤਾਂ ਗੈਂਗਸਟਰ ਹੀ ਹੈ ਨਾ ਇਹ। ਸੋ ਇਹਨਾਂ ਦਾ ਇੱਕ ਜਿਹੜਾ ਸੀਗਾ, ਜਿਹੜਾ ਇੱਕ ਭੱਜ ਗਿਆ ਸੀਗਾ, ਦੂਜੇ ਨੂੰ ਅਸੀਂ ਫੜ ਲਿਆ ਹੈ।
ਠੀਕ ਹੈ।
ਸੋ ਉਹਦੀ ਪੁੱਛਗਿੱਛ ਤੋਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨਿਕਲ ਕੇ ਆ ਰਹੀਆਂ।
ਕੁਝ ਲੱਗਿਆ ਕਿ ਉੱਥੇ ਹੀ ਕੋਈ ਪਹਿਲਾਂ ਹੁਣੀ ਕ੍ਰਾਈਮ ਕਰਕੇ, ਲੇਟੈਸਟ ਕਰਕੇ ਭੱਜਿਆ ਹੋਣਾ ਜਾਂ ਫਿਰ ਕੋਈ ਪਹਿਲਾਂ ਦੀ?
ਦੇਖੋ, ਇਹ ਸਾਰੀਆਂ ਹੁਣ
ਜੀ।
ਸਰ, ਇਹਨਾਂ ਦੀ ਗੱਡੀ 'ਚੋਂ ਕੁਝ ਮਿਲਿਆ ਜੀ?
ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਅਸੀਂ ਇਹ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਚ ਹੁਣ ਕਰ ਰਹੇ ਹਾਂ।
ਨਹੀਂ, ਜਿਹੜਾ ਬਰਾਮਦ ਕੀਤੀ ਗੱਡੀ।
ਜਸਕਰਨ ਸਰ, ਹਜੇ ਤੱਕ ਇਨਵੈਸਟੀਗੇਸ਼ਨ ਚ ਕੀ ਆਇਆ? ਇਹ ਜਿਹੜੇ ਤਿੰਨ ਤੁਸੀਂ ਕਹਿ ਰਹੇ ਹੋ ਇੱਥੇ ਘੁੰਮਣ ਆਏ ਸੀ ਜਾਂ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਆਏ ਸੀ? ਇਹ ਰਾਈਵਲਰੀ, ਕੋਈ ਦੁਸ਼ਮਣੀ ਆਪਸ ਦੀ, ਗੈਂਗਵਾਰ ਹੈ, ਕੀ ਹੈ?
ਦੇਖੋ ਜੀ, ਇਹ ਹੁਣ ਕਿਉਂਕਿ ਤੁਹਾਨੂੰ ਪ੍ਰੀਲਿਮਿਨਰੀ ਤੌਰ ਤੇ ਦੱਸ ਦਿੱਤਾ ਕਿ ਸਾਰੇ J&K ਦੇ ਸੀਗੇ, ਇਹਨਾਂ ਨੇ ਅੱਗੇ ਕਿਤੇ ਜਾਣਾ ਸੀਗਾ।
ਓਕੇ।
ਇੱਥੇ ਇਹਨਾਂ ਦਾ ਕੋਈ ਆਰਬੀ ਪੁਆਇੰਟ ਸੀਗਾ। ਸੋ ਉਹ ਕਿਉਂਕਿ ਇੱਕ ਬੰਦੇ ਨੂੰ ਅਸੀਂ ਫੜ ਲਿਆ ਹੈਗਾ, ਉਹਦੀ ਇਨਵੈਸਟੀਗੇਸ਼ਨ ਤੋਂ ਅੱਗੇ ਇੰਨੀ ਗੱਲ ਹਾਲੇ ਸਾਹਮਣੇ ਆਈ ਹੈ, ਬਾਕੀ ਸਾਰੀ ਇਨਵੈਸਟੀਗੇਸ਼ਨ ਪਤਾ ਲੱਗ।
राजेश डोगरा के साथ कितने लोग थे सर? कितने लोग थे?
ਟੋਟਲ ਦੇਖੋ, ਜਿਹੜੇ ਸ਼ੂਟਰ ਸੀਗੇ ਉਹ ਤਾਂ ਚਾਰ ਦਿਖਦੇ ਨੇ, ਕਿਉਂਕਿ ਅਸੀਂ ਸੀਸੀਟੀਵੀ ਵਗੈਰਾ ਤੇ ਸਾਰੇ ਟੈਕਨੀਕਲ ਦੇਖ ਰਹੇ ਹਾਂ। ਔਰ ਜਿਹੜਾ ਇਹ ਮਰਨ ਵਾਲਾ, ਇਹ ਤਿੰਨ ਜਣੇ ਸੀਗੇ, ਜਿਹਦੇ ਚੋਂ ਇੱਕ ਦੀ ਡੈਥ ਹੋ ਗਈ ਹੈ, ਇੱਕ ਭੱਜ ਲਿਆ ਸੀ ਤੇ ਤੀਜੇ ਨੂੰ ਅਸੀਂ ਫੜ ਲਿਆ ਹੈਗਾ।
ਤੇ ਸਰ, ਇਨਵੈਸਟੀਗੇਸ਼ਨ ਚ ਕੁਝ ਸਾਹਮਣੇ ਆਇਆ ਹੈ? ਉਹਨਾਂ ਨੇ ਕੋਈ ਦੱਸਿਆ ਕੁਝ ਕਿ ਬਈ ਇਹਦੇ ਰਾਜੇਸ਼ ਡੋਗਰਾ ਦੇ ਕੋਲ
ਨਹੀਂ, ਹੁਣ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸੀਸੀਟੀਵੀ ਦੇ ਵਿੱਚ ਕੁਝ ਪਤਾ ਲੱਗਿਆ ਕਿੱਧਰਲੀ ਸਾਈਡ ਗਏ ਨੇ?
ਵੀ ਰਜੇਸ਼ ਡੋਗਰਾ ਦੇ ਕੋਲ ਵੀ ਪਿਸਟਲ ਸੀਗੀ।
ਉਹ ਸਾਰੀਆਂ ਚੀਜ਼ਾਂ ਅਸੀਂ ਕਲੀਅਰ ਕਰ ਲਵਾਂਗੇ ਔਰ ਕਿਉਂਕਿ ਹੁਣ ਇੱਕ ਜਿਹੜਾ ਉਹਨਾਂ ਚੋਂ ਇੱਕ ਅਕੰਪਲਿਸ ਸੀਗਾ, ਉਹ ਫੜ ਲਿਆ ਹੈਗਾ, ਇਸ ਕਰਕੇ ਕਲੈਰਿਟੀ ਹੋ ਜਾਏਗੀ।
ਤੇ ਸਰ
ਜੀ, thank you.
ਸਰ, ਇਹਦੇ ਨਾਲ ਵੀ ਦੱਸੇ ਜਾ ਰਹੇ ਦੋ ਤਿੰਨ ਸਾਥੀ ਸੀਗੇ ਜੀ ਡੋਗਰਿਆਂ ਦੇ ਨਾਲ।
ਜਸਕਰਨ ਸਰ, ਹਜੇ ਸੀਸੀਟੀਵੀ ਜਿਹੜੀ ਦੇਖ ਰਹੇ ਹੋ, ਸੀਸੀਟੀਵੀ 'ਚ ਕਿੰਨੇ ਬੰਦੇ ਦਿਖ ਰਹੇ ਨੇ ਜਿਹੜੇ ਵਾਰਦਾਤ ਨੂੰ ਅੰਜਾਮ ਦੇਣ ਪਹੁੰਚੇ?
ਡੋਗਰਾ ਦੇ ਨਾਲ, ਹਾਂਜੀ। ਦੇਖੋ, ਸੀਸੀਟੀਵੀ ਦੇ ਵਿੱਚ ਚਾਰ ਬੰਦੇ ਦਿਖ ਰਹੇ ਨੇ, ਉਹਨਾਂ ਕੋਲ ਵੈਪਨ ਹੈ। ਹੋ ਸਕਦਾ ਇੱਕ ਗੱਡੀ ਦੇ ਵਿੱਚ ਕੋਈ ਡਰਾਈਵਰ ਵੀ ਹੋਵੇ।
ਓਕੇ।
ਸੋ 4 ਤੋਂ 5 ਜਿਹੜੇ ਸੀਗੇ ਇਹ ਬੰਦੇ ਸੀਗੇ ਔਰ ਜਿਨ੍ਹਾਂ ਦੇ ਉੱਤੇ ਜਿਹੜਾ ਮਰਨ ਵਾਲਾ ਹੈ, ਉਹ ਤਿੰਨ ਜਣੇ ਸੀਗੇ। ਉਹਨਾਂ ਚੋਂ ਹੋ ਸਕਦਾ ਹੈ ਇਹਨਾਂ ਚੋਂ ਜਿਹੜਾ ਇੱਕ ਬੰਦਾ ਭੱਜ ਗਿਆ, ਉਹ ਵੀ ਉਹਨਾਂ ਨਾਲ ਐਸੋਸੀਏਟ ਹੋਵੇ। ਇੱਕ ਨੂੰ ਫੜ ਲਿਆ।
ਆਈਜੀ ਸਾਹਿਬ, ਕੋਈ ਸੀਸੀਟੀਵੀ 'ਚ ਕੋਈ ਦਿਖਾਈ ਦਿੱਤਾ ਕੋਈ ਕਿੰਨੇ ਬੰਦੇ ਸੀਸੀਟੀਵੀ ਚੈੱਕ ਕਰਕੇ ਆਏ ਹੋ?
ਇਹਨਾਂ ਦੇ ਵੱਲੋਂ ਜਾਂ ਕੁਝ ਅੱਗੇ ਰਿਟੈਲੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ?
सर, आप बता रहे थे जसकरण के साथ कोई शख्स था, उसके बारे में बता रहे थे सर उसको।
ਨਹੀਂ, ਉਹੀ ਮੈਂ ਕਹਿ ਰਿਹਾ ਜੀ, ਜਿਹੜਾ ਤਿੰਨ ਜਣੇ ਸੀਗੇ ਉਹਨਾਂ ਚੋਂ ਇੱਕ ਬੰਦਾ ਜਿਹੜਾ ਭੱਜ ਲਿਆ ਸੀਗਾ, ਹੋ ਸਕਦਾ ਵੀ ਉਹਨਾਂ ਦਾ ਅਕੰਪਲਿਸ ਹੋਵੇ ਔਰ ਇੱਕ ਜਿਹਨੂੰ ਅਸੀਂ ਫੜ ਲਿਆ ਹੈਗਾ ਹੈ ਤਾਂ ਉਹ ਵੀ ਗੈਂਗਸਟਰ ਹੈ, ਉਹਦੇ ਖਿਲਾਫ 8 ਮੁਕੱਦਮੇ ਹੈ ਔਰ 8 ਮੁਕੱਦਮੇ ਕ੍ਰਿਮੀਨਲ ਹੈ। ਸੋ ਇਹਨਾਂ ਦਾ ਸਾਰਿਆਂ ਦਾ ਇੱਕ ਤਰ੍ਹਾਂ ਦੀ ਇਹ ਗੈਂਗ ਵਾਰ ਸੀਗੀ, ਗੈਂਗ ਜਿਹੜੀ ਰਿਟੈਲੀਏਸ਼ਨ ਸੀ। ਬਿਲੋਂਗ ਜੰਮੂ ਨੂੰ ਕਰਦੇ ਨੇ ਔਰ ਇਹਦਾ ਕਿਉਂਕਿ ਵਿਅਕਤੀ ਫੜਿਆ ਗਿਆ ਹੈ ਔਰ ਉਹਨਾਂ ਦੀ ਬਾਕੀ ਗੱਡੀ ਵੀ ਫੜੀ ਗਈ ਹੈਗੀ ਹੈ, ਮੋਬਾਈਲਸ ਵੀ ਆ ਗਏ ਹੈ, ਆਈਡੀ ਵੀ ਹੈਗੀ ਹੈ। ਸੋ ਇਹ ਟੋਟਲ ਜਿਹੜੀ ਇਨਵੈਸਟੀਗੇਸ਼ਨ ਓਪਨ ਹੋ ਜਾਏਗੀ।
ਜਸਕਰਨ, ਜਿਹੜਾ ਬੰਦਾ ਫੜਿਆ ਹੈ, ਉਹਦਾ ਨਾਂ ਕੀ ਹੈ? ਉਹਦੀ ਵੀ ਕੋਈ ਹਿਸਟਰੀ ਹੈ ਸਾਹਮਣੇ ਜਿਹੜਾ ਤੁਸੀਂ ਫੜਿਆ?
ਉਹ ਹੁਣ ਅਸੀਂ ਦੇਖ ਰਹੇ ਹਾਂ, ਉਹਨੇ ਫੜ ਲਿਆ, ਉਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਇੰਟਰੋਗੇਟ।
ਸਰ, ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਲੱਗ ਰਿਹਾ ਪਤਾ ਕਿ ਰੈਕੀ ਚੱਲ ਰਹੀ ਸੀ ਜਾਂ ਰੈਕੀ ਕਰ ਰਹੇ ਸੀਗੇ? ਕਿਉਂਕਿ ਜਿੱਦਾਂ ਤੁਸੀਂ ਦੱਸਿਆ ਕਿ ਤਿੰਨ ਜਿਹੜੇ ਆਏ ਸੀਗੇ ਉਹ ਬਿਲਕੁਲ ਬਾਹਰ ਰੋਡ ਹੈ ਔਰ ਆਵਾਜਾਈ ਦੇਖੋ ਤੁਸੀਂ ਕਿੰਨੀ ਭੀੜ ਹੈ, ਕਿੰਨੀ ਭੀੜ ਭਾੜ ਹੈ, ਯਾਨੀ ਕਹਿ ਸਕਦੇ ਹਾਂ ਕਿ ਰੈਕੀ ਚੱਲ ਰਹੀ ਸੀ ਉਹਨਾਂ ਦੀ।
ਨੈਚੁਰਲੀ ਇਹਨਾਂ ਚੋਂ ਹੋ ਸਕਦਾ ਹੈ ਕੋਈ ਇੱਕ ਬੰਦਾ, ਜਿਹੜਾ ਜਿਹੜੇ ਤਿੰਨ ਜਣੇ ਸੀ ਉਹਨਾਂ ਚੋਂ ਇੱਕ ਬੰਦਾ ਉਹਨਾਂ ਨਾਲ ਹੀ ਮਿਲਿਆ ਹੋਵੇ।
ਔਰ ਉਸ ਦੇ ਨੇ ਹੀ, ਕਿਉਂਕਿ ਮੋਬਾਈਲ ਤੇ ਗੱਲ ਕਰ ਰਿਹਾ ਸੀਗਾ, ਜਿਹੜਾ ਕਿ ਬਾਅਦ 'ਚ ਭੱਜ ਗਿਆ, ਉਹਦੀ ਵੀ ਸਾਨੂੰ ਆਈਡੀ ਔਰ ਉਹਦੇ ਫੋਨ ਨੰਬਰ ਵਗੈਰਾ ਟ੍ਰੇਸ ਹੋ ਗਿਆ। ਸੋ ਹੁਣ ਟੈਕਨੀਕਲ ਪਲੱਸ ਸਾਡੇ ਕੋਲ, ਕਿਉਂਕਿ ਇੱਕ ਬੰਦਾ ਅਰੈਸਟ ਹੋ ਚੁੱਕਾ ਹੈ, ਉਹਨਾਂ ਦਾ ਕੰਪਲੈਕਸ ਜਿਹੜਾ ਹੈਗਾ, ਉਹਦੇ ਤੋਂ ਇਹ ਸਾਰੀ ਜਿਹੜੀ ਹੈ ਵਾਰਦਾਤ ਕਲੀਅਰ।